ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਇੱਕ ਨਾ ਸਟੋਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਸਟੋਰੀ ਇਸ ਤਰ੍ਹਾਂ ਕਿ ਲਾਲਚ ਦੀ ਜਿਹੜੀ ਹੈਗੀ ਹੈ ਕਦੇ-ਕਦੇ ਇੰਤਹਾ ਹੋ ਜਾਂਦੀ ਹੈ। ਸਿਰਫ ਲਾਲਚ ਪੈਦਾ ਕਿੱਥੋਂ ਹੋਇਆ? ਸਿਰਫ ਬਾਹਰ ਜਾਣ ਤੋਂ ਬਾਅਦ ਕਨੇਡਾ ਜਾਂ ਅਮਰੀਕਾ ਜਾਂ ਇੰਗਲੈਂਡ ਦੇ ਪਿੱਛੇ ਡਾਲਰ ਕਮਾਉਣ ਦੇ ਪਿੱਛੇ ਹਨਾ ਇਹ ਲਾਲਚ ਪੈਦਾ ਹੋਇਆ। ਲਾਲਚ ਦੀ ਕਹਾਣੀ ਕੀ ਹੈ, ਕਿਉਂ ਲਾਲਚ ਪੈਦਾ ਹੋਇਆ, ਤੁਹਾਨੂੰ ਸਟੋਰੀ ਦੱਸਦਾ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਲੇਡੀ ਆ, ਸੱਠ ਪੈਂਹਠ ਸਾਲ ਦੀ ਰਹਿੰਦੀ ਆ ਤੇ ਉਹਦੇ ਹਸਬੈਂਡ ਦੀ ਕਰੋਨਾ ਕਾਲ ਦੇ ਵਿੱਚ ਡੈਥ ਹੋ ਜਾਂਦੀ ਹੈ ਤੇ ਵਿਚਾਰੀ ਇਕੱਲੀ ਰਹਿ ਜਾਂਦੀ ਹੈ। ਦੋ ਲੜਕੀਆਂ, ਲੜਕਾ ਹੈ ਨਹੀਂ, ਲੜਕੀਆਂ ਮੈਰਿਡ ਆ। ਜਿਹੜੀ ਛੋਟੀ ਲੜਕੀ ਆ ਉਹਨੇ ਲੁਧਿਆਣੇ ਸ਼ਹਿਰ 'ਚ ਹੀ ਲਵ ਮੈਰਿਜ ਕਰਾਈ ਆ ਤੇ ਉਹ ਲੁਧਿਆਣੇ ਸ਼ਹਿਰ 'ਚ ਹੀ ਰਹਿੰਦੀ ਆ, ਉਹਦੇ ਦੋ ਬੱਚੇ ਆ ਤੇ ਇੱਕ ਲੜਕੀ ਦਿੱਲੀ ਸੈੱਟ ਆ, ਉਹਦੇ ਬੱਚੇ ਆ ਦੋ। ਜਿਹੜੀ ਹੁਣ ਲੇਡੀ ਆ ਸੱਠ ਪੈਂਹਠ ਸਾਲਾਂ ਦੀ ਤੇ ਹੁਣ ਲੜਕਾ ਹੈ ਨਹੀਂ ਸੀ ਕੋਈ, ਲੜਕੀਆਂ ਵਿਆਹੀਆਂ ਗਈਆਂ। ਇਹਨੇ ਆਪਦੀ ਛੋਟੀ ਲੜਕੀ ਦੇ ਬੱਚੇ ਆਪਦੇ ਕੋਲੇ ਰੱਖ ਕੇ ਪੜ੍ਹਾਏ, ਵਧੀਆ ਚੰਗੇ ਤਕੜੇ ਸਕੂਲਾਂ ਦੇ ਵਿੱਚ, ਪੰਜਾਬ ਦੇ ਕਹਿੰਦੇ ਕਹਾਉਂਦੇ ਸਕੂਲਾਂ ਦੇ ਵਿੱਚ ਪੜ੍ਹਾਏ, ਕਿਉਂਕਿ ਜਿਹੜਾ ਨਾਨਾ ਸੀ ਤੇ ਨਾਨੀ ਹੈ ਇਹਦੇ ਕੋਲੇ ਚੰਗੀ ਪ੍ਰਾਪਰਟੀ ਹੈ, ਵਧੀਆ ਜਿਹੜੇ ਸਰਦੇ ਵਰਦੇ ਸਰਦਾਰ ਜਿਹਨੂੰ ਕਹਿੰਦੇ ਆ ਉਹ ਆ, ਉਹਨਾਂ ਉਹਨਾਂ ਚੋਂ ਫੈਮਿਲੀ ਆ ਇਹ। ਹੁਣ ਕੀ ਹੋਇਆ, ਜਦੋਂ ਇਹਨੇ ਨਾਨੀ ਨੇ ਆਪਦੇ ਦੋਹਤੇ ਤੇ ਦੋਹਤੀ ਨੂੰ ਚੰਗੇ ਸਕੂਲਾਂ 'ਚ ਪੜ੍ਹਾਇਆ ਤੇ ਦੋਹਤਾ ਕਹਿੰਦਾ ਵੀ ਐਦਾਂ ਕਰਕੇ ਵੀ ਮੈਂ ਤਾਂ ਬਾਹਰ ਜਾਣਾ, ਕਨੇਡਾ ਜਾਣਾ, ਤੇ ਨਾਨੀ ਨੇ ਸਾਰਾ ਖਰਚਾ ਕਰਕੇ ਉਹਨੂੰ ਆਪਦੇ ਦੋਹਤੇ ਨੂੰ ਕਨੇਡਾ ਭੇਜਤਾ। ਨਾਨੀ ਕਿਉਂਕਿ ਪਿਆਰ ਕਰਦੇ ਹੁੰਦੇ ਆ ਨਾਨੇ ਨਾਨੀਆਂ ਹਨਾ ਦੋਹਤੇ ਦੋਹਤੀਆਂ ਨੂੰ, ਤੇ ਨਾਨੀ ਨੇ ਜਿੰਨਾ ਵੀ ਪੈਸਾ ਲੱਗਿਆ ਸਕੂਲਿੰਗ ਐਜੂਕੇਸ਼ਨ ਤੋਂ ਲੈ ਕੇ ਬਾਹਰ ਜਾਣ ਤੱਕ ਸਾਰਾ ਨਾਨੀ ਨੇ ਖਰਚਾ ਕੀਤਾ, ਕਿਉਂਕਿ ਜਿਹੜੀ ਛੋਟੀ ਲੜਕੀ ਹੈ ਉਹ ਇੰਨੇ ਸਰਦੇ ਵਰਦੇ ਘਰ ਨੂੰ ਬਿਲੋਂਗ ਨਹੀਂ ਕਰਦੀ, ਕਿਉਂਕਿ ਉਹਦਾ ਜਿਹੜਾ ਹਸਬੈਂਡ ਆ ਠੀਕ ਠਾਕ ਫੈਮਿਲੀ ਨੂੰ ਬਿਲੋਂਗ ਕਰਦਾ। ਤੇ ਜਿਹੜੀ ਦਿੱਲੀ ਵਾਲੀ ਕੁੜੀ ਆ ਉਹ ਠੀਕ ਆ, ਸਰਦੀ ਵਰਦੀ ਆ, ਉਹ ਸਰਦਾਰਾਂ ਦੇ ਵਿਆਹੀ। ਤੇ ਜਦੋਂ ਦੋਹਤਾ ਚਲਾ ਗਿਆ ਉੱਥੇ, ਹੁਣ ਆਪਾਂ ਨੂੰ ਪਤਾ ਹੀ ਆ ਹਾਲਾਤ ਹਨਾ, ਕਨੇਡਾ ਅਮਰੀਕਾ ਜਾਂ ਬਾਹਰਲੇ ਦੇਸ਼ਾਂ ਦੇ ਇਸ ਟਾਈਮ ਹਾਲਾਤ ਵਧੀਆ ਨਹੀਂ ਚੱਲ ਰਹੇਗੇ, ਤੇ ਉਹਦੇ ਮੁੰਡੇ ਦੇ ਪੈਰ ਨਹੀਂ ਲੱਗੇਗੇ। ਉਹਨੇ ਕੋਸ਼ਿਸ਼ ਕੀਤੀ, ਘਰਦਿਆਂ ਨੂੰ ਕਿਹਾ ਵੀ ਮੈਨੂੰ ਇੰਨੇ ਪੈਸੇ ਭੇਜ ਦਿਓ, ਐਂ ਕਰ ਦਿਓ, ਮੇਰਾ ਇੱਥੇ ਔਖਾ ਕੰਮ। ਹੁਣ ਉਹਦੇ ਘਰ ਦੇ ਉਹਦੇ ਮਾਂ ਪਿਓ ਇੰਨੀ ਪਹੁੰਚ ਨਹੀਂ ਰੱਖਦੇ ਕਿ ਉਹਦਾ ਖਰਚਾ ਕਨੇਡਾ ਬੈਠੇ ਦਾ ਚੱਕਣ। ਫਿਰ ਉਹ ਮੁੰਡੇ ਨੇ ਸੋਚੀ ਗਿਆ, ਦਿਮਾਗ ਲੜਾਇਆ, ਉਹ ਕਹਿੰਦਾ ਵੀ ਐਂ ਕਰੋ, ਮੇਰਾ ਘਰ ਵੀ ਲਿਆ ਜਾਊਗਾ, ਮੇਰੇ ਕੋਲੇ ਗੱਡੀ ਵੀ ਆ ਜਾਊਗੀ, ਸਾਰਾ ਕੁਛ ਆ ਜਾਊਗਾ, ਤੁਸੀਂ ਐਂ ਕਰੋ ਨਾਨੀ ਦੀ ਜ਼ਮੀਨ ਤੇ ਨਾਨੀ ਦਾ ਘਰ ਵੇਚ ਦਿਓ ਜਿੱਥੇ ਰਹਿੰਦੀ ਆ, ਤੇ ਮੇਰਾ ਮਸਲਾ ਹੱਲ ਹੋ ਜਾਊਗਾ।
ਤੇ ਉਹਦੇ ਘਰਦਿਆਂ ਨੇ ਕਿਹਾ ਵੀ ਨਾਨੀ, ਉਹਦੀ ਮਾਂ ਨੇ, ਯਾਨੀ ਕਿ ਲੇਡੀ ਦੀ ਕੁੜੀ ਨੂੰ ਵੀ ਲਾਲਚ ਸੀਗਾ, ਸ਼ੁਰੂ ਤੋਂ ਲਾਲਚੀ ਸੀਗਾ, ਲਾਲਚ ਸੀਗਾ। ਤੇ ਕਹਿੰਦੇ ਵੀ ਆਹ ਤਾਂ ਸਕੀਮ ਹੀ ਬੜੀ ਵਧੀਆ ਵੀ ਨਾਨੀ ਦੇ ਜਿੰਨੇ ਹਿੱਸੇ ਆਉਂਦੀ ਜ਼ਮੀਨ ਉਹਦਾ ਘਰ ਵੇਚ ਦਿਓ ਤੇ ਸਾਡਾ ਮੁੰਡਾ ਵਧੀਆ ਸੈੱਟ ਹੋ ਜਾਊਗਾ। ਜਦੋਂ ਨਾਨੀ ਨੂੰ ਕਿਹਾ, ਨਾਨੀ ਦੇ ਹੋਸ਼ ਉੱਡ ਗਏ ਵੀ ਲਾਲਚ ਜਿਹੜਾ ਇੱਥੋਂ ਤੱਕ ਵੀ ਬੰਦੇ ਨੂੰ ਲਿਜਾ ਲੈ ਜਾਂਦਾ ਵੀ ਜਿਹੜੇ ਰਿਸ਼ਤੇ ਨਾਤੇ ਆ ਉਹਨਾਂ ਦੀ ਅਹਿਮੀਅਤ ਬਹੁਤ ਪਿੱਛੇ ਰਹਿ ਜਾਂਦੀ ਹੈ ਜਾਂ ਭੁੱਲੇ ਜਾ ਭੁੱਲ ਜਾਂਦੇ ਆ। ਨਾਨੀ ਕਹਿੰਦੀ ਵੀ ਜੇ ਮੈਂ ਜ਼ਮੀਨ ਵੇਚਤੀ ਤੇ ਮੈਂ ਤਾਂ ਸੜਕ ਤੇ ਆ ਜਾਊਂਗੀ, ਇਹੀ ਮੇਰੇ ਕੋਲੇ ਘਰ ਆ ਤੇ ਮੈਨੂੰ ਕੌਣ ਸਾਂਭੂਗਾ, ਮੇਰੇ ਕੋਲੇ ਕੀ ਰਹੂਗਾ। ਹੁਣ ਤਾਂ ਜਿਹੜਾ ਕੋੜਾ ਮਾੜਾ ਮੋਟਾ ਕੋਈ ਮੈਨੂੰ ਰੈਂਟਲ ਪ੍ਰਾਪਰਟੀ ਇਹ ਚੋਂ ਕੋਈ ਰੈਂਟ ਆਉਂਦਾ ਜਾਂ ਕੋਈ ਜ਼ਮੀਨ ਚੋਂ ਠੇਕਾ ਆਉਂਦਾ, ਮੇਰਾ ਚੱਲ ਗੁਜ਼ਾਰਾ ਚੱਲੀ ਜਾਂਦਾ, ਮੈਂ ਲੜਕੀਆਂ ਨੂੰ ਵੀ ਦੇ ਦਿੰਦੀ ਹਾਂ ਜਿੰਨਾ ਕੁ ਮੇਰੇ ਤੋਂ, ਵੀ ਮੈਂ ਕੀ ਕਰੂੰਗੀ ਉਦੋਂ ਬਾਅਦ 'ਚ। ਕਹਿੰਦੇ ਨਹੀਂ ਨਹੀਂ, ਤੂੰ ਹੁਣੇ ਹੀ ਜਿਹੜੀ ਆਪਦੀ ਜ਼ਮੀਨ ਤੇ ਘਰ-ਬਾਰ ਵੇਚ ਤੇ ਅਸੀਂ ਮੁੰਡੇ ਨੂੰ ਪੈਸੇ ਦੇਣੇ ਆ, ਉੱਥੇ ਕਨੇਡਾ ਸੈੱਟ ਕਰਨਾ ਗਾ। ਤੇ ਉਹ ਲੇਡੀ ਵਿਚਾਰੀ ਜਾਣੀ ਕਿ ਉਹ ਇੰਨਾ ਦੁਖੀ ਹੁੰਦੀ ਆ, ਇੰਨਾ ਪਰੇਸ਼ਾਨ ਹੁੰਦੀ ਆ, ਰੋਂਦੀ ਕੁਰਲਾਉਂਦੀ ਆ ਵੀ ਜਿਹੜੇ ਜਵਾਕਾਂ ਵਾਸਤੇ ਮੈਂ ਇੰਨਾ ਕੁਛ ਕੀਤਾ, ਜਿਨ੍ਹਾਂ ਦਾ ਹੁਣ ਟਾਈਮ ਆ ਮੈਨੂੰ ਸਾਂਭਣ ਦਾ, ਉਹ ਇਹ ਗੱਲ ਕਹਿੰਦੇ ਆ ਵੀ ਨਾਨੀ ਤੂੰ ਜੁੱਲੀ ਬਿਸਤਰਾ ਚੱਕ ਘਰੋਂ, ਤੂੰ ਕਿਤੇ ਪਹੁੰਚ ਤੇ ਜਿਹੜੀ ਜ਼ਮੀਨ ਜਾਇਦਾਦ ਆ ਉਹ ਵੇਚ ਕੇ ਸਾਨੂੰ ਦੇ ਦੇ। ਹੁਣ ਜਿੰਨਾ ਚਿਰ ਉਹ ਜਿਉਂਦੀ ਆ ਵਿਚਾਰੀ, ਓਨਾ ਚਿਰ ਹੀ ਉਹ ਪ੍ਰਾਪਰਟੀ ਦੀ ਮਾਲਕ ਆ, ਉਦੋਂ ਬਾਅਦ ਚ ਤਾਂ ਉਹਦੇ ਤੁਰ ਜਾਣ ਤੋਂ ਬਾਅਦ ਤਾਂ ਦੋਨਾਂ ਕੁੜੀਆਂ ਨੂੰ ਹੀ ਪ੍ਰਾਪਰਟੀ ਜਾਣੀ ਆ। ਵੀ ਯਾਨੀ ਕਿ ਲੋਕ ਇੰਨੇ ਹੱਦ ਤੱਕ ਗਿਰ ਚੁੱਕੇ ਆ ਵੀ ਪੈਸੇ ਦੇ ਲਾਲਚ 'ਚ ਡਾਲਰਾਂ ਦੇ ਪਿੱਛੇ ਇੰਨੇ ਅੰਨ੍ਹੇ ਹੋ ਚੁੱਕੇ ਆ ਵੀ ਉਹਨਾਂ ਨੂੰ ਆਪਦੇ ਰਿਸ਼ਤਿਆਂ ਦੀ ਕਦਰ ਹੀ ਨਹੀਂ ਰਹੀਗੀ। ਉਹ ਹੁਣ ਉਹਨੂੰ ਜਿਹੜੀ ਲੇਡੀ ਨੂੰ ਸੰਭਾਲਣਾ ਤਾਂ ਕੀ ਸੀ, ਉਹਨਾਂ ਨੇ ਬਿਰਧ ਅਵਸਥਾ ਦੇ ਵਿੱਚ ਉਹਨੂੰ ਸਹਾਰਾ ਤਾਂ ਕੀ ਦੇਣਾ ਸੀਗਾ। ਤੇ ਉਹਨੂੰ ਇਹ ਕਹਿਣ ਲੱਗ ਗਏ ਵੀ ਤੂੰ ਆਪਦੀ ਪ੍ਰਾਪਰਟੀ ਵੇਚ ਕੇ ਸਾਨੂੰ ਦੇ ਤੇ ਜਵਾਕ ਨੇ ਸਾਡੇ ਨੇ ਕਨੇਡਾ ਸੈੱਟ ਹੋਣਾ। ਜਿਹੜੀ ਵੱਡੀ ਲੜਕੀ ਆ ਵਿਚਾਰੀ ਹੁਣ ਉਹ ਉਹਨੂੰ ਵੀ ਇਸ ਗੱਲ ਦਾ ਸਦਮਾ ਲੱਗਿਆ ਹਨਾ, ਉਹਨੇ ਵੀ ਗੱਲ ਕੀਤੀ ਪਰ ਨਹੀਂ, ਛੋਟੀ ਉਹਨੇ ਭੈਣ ਨੇ ਜਾਂ ਉਹ ਔਰਤ ਦੀ ਲੜਕੀ ਨੇ ਉਹਦੀ ਗੱਲ ਨਹੀਂ ਸੁਣੀ। ਹੁਣ ਇੱਥੋਂ ਤੱਕ ਗੱਲ ਪਹੁੰਚ ਗਈ ਕਿ ਲੜਕੀ ਦੋਹਤੇ ਨੇ ਤੇ ਲੜਕੀ ਨੇ ਆਪਦੀ ਮਾਂ ਨੂੰ ਬੁਲਾਉਣਾ ਛੱਡਤਾ, ਆਉਣਾ ਜਾਣਾ ਹਟ ਗਏ। ਯਾਨੀ ਕਿ ਇੱਥੋਂ ਤੱਕ ਗੱਲ ਪਹੁੰਚ ਗਈ, ਧੱਕੇ ਨਾਲ ਕਬਜ਼ਾ ਕਰਨ ਤੱਕ ਗੱਲ ਪਹੁੰਚ ਗਈ ਵੀ ਉਹਨੂੰ ਕੱਢ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਘਰ ਤੇ ਜਾਂ ਉਹਦੀ ਜ਼ਮੀਨ ਤੇ ਕਬਜ਼ਾ ਕਰ ਲਈਏ। ਇਸ ਕਰਕੇ ਵੀ ਜਿਹੜਾ ਹੈਗਾ ਲਾਲਚ ਆ ਬਹੁਤ ਬੁਰੀ ਬਲਾ ਹੈ, ਜਿਹਨੂੰ ਸਿਆਣਿਆਂ ਨੇ ਆਖਿਆ ਲਾਲਚ ਬਹੁਤ ਵੱਡੀ ਚੀਜ਼ ਆ। ਤੇ ਬਾਕੀ ਮੈਂ ਇੱਕ ਗੱਲ ਕਰਦਾ ਸੀ ਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ। ਕਈ ਜਿਹੜੇ ਛੋਟੇ ਪਰਿਵਾਰ ਆ ਜਾਂ ਛੋਟੀਆਂ ਫੈਮਲੀਆਂ, ਉਹ ਇੰਨੀਆਂ ਇਮਾਨਦਾਰ, ਇੰਨੇ ਡਾਊਨ ਟੂ ਅਰਥ ਹੁੰਦੇ ਆ ਵੀ ਆਪਾਂ ਉਹਨਾਂ ਦੀ ਉਦਾਹਰਨ ਵੀ ਨਹੀਂ ਦੇ ਸਕਦੇ। ਤੇ ਕਈ ਵਾਰੀ ਜਦੋਂ ਇੱਕ ਅਮੀਰ ਪਰਿਵਾਰ ਦਾ ਗਰੀਬ ਪਰਿਵਾਰ ਨਾਲ ਨਾਤਾ ਜੁੜ ਜਾਂਦਾ ਤਾਂ ਕਈ ਕੇਸ, ਥੋੜ੍ਹੇ ਕੇਸਾਂ ਦੇ ਵਿੱਚ ਲਾਲਚੀ ਕਿਸਮ ਦੇ ਜਿਹੜੇ ਲੋਕ ਆ, ਉਹ ਇਹ ਝਾਕ ਰੱਖਣ ਲੱਗ ਜਾਂਦਾ ਵੀ ਉਸ ਵੱਡੇ ਘਰ ਚੋਂ ਸਾਨੂੰ ਕੁਛ ਮਿਲੇ, ਮਹੀਨੇ ਦੇ ਮਹੀਨੇ ਮਿਲੇ ਜਾਂ ਸਾਨੂੰ ਲਮਸਮ ਮਿਲੇ, ਵੀ ਝਾਕ ਰੱਖਣ ਲੱਗ ਜਾਂਦੇ। ਇਸ ਕਰਕੇ ਜਦੋਂ ਆਪਾਂ ਸੋਚਦੇ ਹਾਂ ਵੀ ਹਨਾ, ਜਦੋਂ ਬਜ਼ੁਰਗ ਰਿਸ਼ਤਾ ਕਰਦੇ ਸੀਗੇ ਤੇ ਉਦੋਂ ਖਾਨਦਾਨ ਇਸ ਕਰਕੇ ਵੇਖਿਆ ਜਾਂਦਾ ਸੀਗਾ ਵੀ ਸਾਡੀ ਲੜਕੀ ਨੂੰ ਜਾਂ ਕੁਛ ਸਾਡੇ ਤੋਂ ਮੰਗਣ ਦੀ ਲੋੜ ਨਾ ਪਵੇ, ਵੀ ਉਹਦਾ ਖਾਨਦਾਨ ਇਸ ਤਰ੍ਹਾਂ ਦਾ ਹੋਵੇ ਵੀ ਉਹ ਆਪਦਾ ਖਰਚਾ ਆਪ ਚੱਕ ਸਕੇ। ਤੇ ਜਿਹੜੇ ਹੁੰਦੇ ਸੀਗੇ ਆਪਣੇ ਪੇਰੈਂਟਸ ਹਨਾ, ਆਪਣੇ ਮਾਂ ਪਿਓ ਹਨਾ, ਤੇ ਉਹ ਬਹੁਤ ਸੋਚ ਸਮਝ ਕੇ ਵਧੀਆ ਖਾਨਦਾਨ ਲੱਭ ਕੇ, ਖਾਨਦਾਨ ਵਧੀਆ ਮਤਲਬ ਨਹੀਂ ਬਹੁਤ ਅਮੀਰ ਬੰਦੇ, ਮੈਂ ਕਹਿਣ ਦਾ ਭਾਵ ਖਾਨਦਾਨ ਮਤਲਬ ਖਾਨਦਾਨੀ ਲੋਕ, ਭਾਵੇਂ ਗਰੀਬ ਸੀ ਅਮੀਰ ਸੀ, ਖਾਨਦਾਨੀ ਲੋਕ ਹਨਾ, ਉੱਥੇ ਰਿਸ਼ਤਾ ਜੋੜਦੇ ਸੀਗੇ ਵੀ ਕਮ ਸੇ ਕਮ ਬੰਦੇ ਸਟੈਂਡ ਵਾਲੇ ਹੋਣ ਹਨਾ, ਵੀ ਜਿਹੜੀ ਗੱਲ ਕਹਿਤੀ ਉਸ ਤੇ ਖਰੇ ਉਤਰਨ ਵਾਲੇ ਹੋਣ। ਪਰ ਅੱਜ ਕੱਲ੍ਹ ਜਿਹੜਾ ਇਸ ਦੇ ਉਲਟ ਹਨਾ, ਕਈ ਥੋੜ੍ਹੇ ਕੇਸਾਂ ਦੇ ਵਿੱਚ ਵੀ ਲੋਕ ਇੱਥੋਂ ਤੱਕ ਜਾ ਚੁੱਕੇ ਆ, ਇੱਥੋਂ ਤੱਕ ਗਿਰ ਚੁੱਕੇ ਆ ਕਿ ਲਾਲਚ ਉਹਨਾਂ ਦੇ ਮਨ 'ਚ ਇੰਨਾ ਕਿ ਰਿਸ਼ਤਿਆਂ ਦੀ ਕਦਰ ਨਹੀਂ ਰਹਿੰਦੀ, ਰਿਸ਼ਤਿਆਂ ਦੀ ਅਹਿਮੀਅਤ ਨਹੀਂ ਰਹਿੰਦੀ। ਇਸ ਕਰਕੇ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਉਹ ਜਿਹੇ ਲੋਕਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਡਾਲਰਾਂ ਦੇ ਚੱਕਰ 'ਚੋਂ ਕੱਢੇ ਤੇ ਜ਼ਿੰਦਗੀ ਨੋਰਮਲ ਜ਼ਿੰਦਗੀ ਜਿਉਣ ਦਾ ਉਹਨਾਂ ਨੂੰ ਬਲ ਬਖਸ਼ੇ। ਬਹੁਤ ਬਹੁਤ ਸ਼ੁਕਰੀਆ, thank you.